ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਪੰਦਰਾਂ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਮੌਸਮ ਤਕਰੀਬਨ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹਿਣ ਦੀ ਸੰਭਾਵਨਾ ਹੈ। ਇਸ ਵਿੱਚ ਕੁਝ ਵੀ ਖਾਸ ਬਦਲਾਵ ਨਹੀਂ ਹੋਵੇਗਾ, ਪਰ ਪੁਰੇ ਦੀ ਹਵਾ ਲਗਾਤਾਰ ਚੱਲ ਰਹੀ ਹੈ ਤੇ ਹਲਕੀ ਜਿਹੀ ਕਿਤੇ ਨਾ ਕਿਤੇ ਬੱਦਲ ਜਿਹਾ ਦੇਖਣ ਨੂੰ ਸਵੇਰ ਵੇਲੇ ਮਿਲ ਸਕਦਾ ਹੈ। ਮੀਂਹ ਹਨੇਰੀ ਦੀ ਉਮੀਦ ਅੱਜ ਪੰਜਾਬ ਦੇ ਵਿੱਚ ਨਾ ਮਾਤਰ ਹੋਵੇਗੀ, ਪਰ ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਜਿੱਥੇ ਹਵਾ ਰੁਕਦੀ ਹੈ ਤਾਂ ਹੀਟ ਸੈੱਲ ਬਣਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਖਾਸ ਕਰਕੇ ਮਾਲਵੇ ਦੇ ਇਲਾਕੇ, ਉਹਨਾਂ ਦੇ ਵਿੱਚ ਮਾਨਸਾ ਹੋ ਗਿਆ, ਸੰਗਰੂਰ ਹੋ ਗਿਆ, ਬਰਨਾਲਾ ਹੋ ਗਿਆ ਜਾਂ ਲੁਧਿਆਣੇ ਦੇ ਇਲਾਕੇ ਹੋ ਗਏ ਜਾਂ ਬਠਿੰਡੇ ਦੇ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹੀਟ ਸੈੱਲ ਬਣਨ ਦੀ ਸੰਭਾਵਨਾ ਰਹੇਗੀ, ਜਿੱਥੇ ਤੇਜ਼ ਧੂੜ ਭਰੀਆਂ ਹਨੇਰੀਆਂ ਦੇ ਨਾਲ ਹਲਕੀ ਫੁਲਕੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਅੱਜ ਨਾਲੋਂ ਕੱਲ੍ਹ ਵਧੇਰੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਸੋਲਾਂ ਅਤੇ ਸਤਾਰਾਂ ਨੂੰ ਟੁੱਟਵੇਂ ਤੌਰ 'ਤੇ ਤੇਜ਼ ਧੂੜ ਭਰੀਆਂ ਹਨੇਰੀਆਂ ਦੇ ਨਾਲ ਹੀਟ ਸੈੱਲ ਦੇ ਨਾਲ ਕਿਤੇ ਕਿਤੇ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਜ਼ਿਆਦਾਤਰ ਮੀਂਹ ਦੀ ਉਮੀਦ ਜਿਹੜੀ ਕਿ ਅਠਾਰਾਂ, ਉੱਨੀ ਅਤੇ ਵੀਹ ਤਰੀਕ ਨੂੰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਨੂੰ ਪ੍ਰਭਾਵਿਤ ਕਰਦੀ ਹੋਈ ਦਿਖਾਈ ਦੇਵੇਗੀ, ਜਿਹਦੇ ਵਿੱਚ ਤੇਜ਼ ਮੀਂਹ, ਹਨੇਰੀ, ਗੜੇਮਾਰੀ ਸਾਰਾ ਕੁਝ ਵਾਪਰਨ ਦੀਆਂ ਸੰਭਾਵਨਾ ਅੱਧੇ ਕੁ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ। ਉਸ ਤੋਂ ਬਾਅਦ ਮੌਸਮ ਫਿਰ ਇੱਕ ਵਾਰ ਖੁੱਲ੍ਹਣਾ ਸ਼ੁਰੂ ਹੋ ਜਾਵੇਗਾ।